ਹਰੇਕ ਨੇ ਆਪਣਾ ਟੱਬਰ ਪਾਲਣ ਦੀ ਖਾਤਰ ਕੁਛ ਨਾ ਕੁਛ ਕੀਤਾ, ਕੋਈ ਖੇਤੀਬਾੜੀ ਕੀਤੀ, ਕਿਸੇ ਨੇ ਨੌਕਰੀ ਕੀਤੀ। ਹੁਣ ਉਹਨਾਂ ਨੂੰ ਤੂੰ ਆਖੇਗਾ ਮੇਰਾ ਐਨ ਜੀ ਓ ਲੈ ਲਓ, ਫਲਾਨ ਲੈ ਲਓ, ਉਹ ਨਹੀਂ ਕਰ ਸਕਦੇ ਯਾਰ। ਉਹਨਾਂ ਨੂੰ ਕੀ ਪਤਾ, ਨਾਲੇ ਉਹ ਐਨ ਜੀ ਓ ਲੈਣਗੇ, ਉਹ ਕਮਾਈ ਵਾਸਤੇ ਥੋੜ੍ਹੀ ਲੈਣਗੇ ਤੇਰੇ ਕੋਲੋਂ। ਇਹਨੇ ਹਰੇਕ ਨੂੰ ਹੀ ਇਹੋ ਹੀ ਤੀਰ ਛੱਡਿਆ ਕਿ ਹਨਾ ਜੇ ਤੁਹਾਨੂੰ ਐਡਾ ਹੀ ਦੁੱਖ ਆ, ਤੁਸੀਂ ਮੇਰਾ ਐਨ ਜੀ ਓ ਲੈ ਲਓ। ਆ ਇਟਲੀ ਵਾਲਾ ਵੀ ਵਿੱਚ ਆ ਹੀ ਗਿਆ। ਇਟਲੀ ਵਾਲਾ ਇਹਨੇ ਇੱਕ ਵਾਰੀ ਇਟਲੀ ਵਾਲੇ ਨੂੰ ਵੀ ਇਹ ਚਵਲ ਮਾਰ ਬੈਠਾ ਏ। ਇਟਲੀ ਵਾਲੇ ਨਾਲ ਇਹਦੀ ਮਾੜੀ ਮੋਟੀ ਗੱਲ ਹੋ ਗਈ, ਇਟਲੀ ਵਾਲੇ ਨੂੰ ਕਹਿੰਦਾ ਤੁਸੀਂ ਮੇਰਾ ਐਨ ਜੀ ਓ ਲੈ ਲਓ, ਤੇ ਇਹ ਬਲਾ ਕਿਉਂ ਤਗੜੀ ਆ ਹਨਾ। ਤੇ ਇਹਨੇ ਕਹਿਤਾ ਠੀਕ ਆ। ਇਹ ਕਹਿੰਦਾ ਕੱਲ੍ਹ ਨੂੰ ਸਾਡੇ ਬੰਦੇ ਆ ਜਾਣਗੇ, ਕੱਲ੍ਹ ਨੂੰ ਸਾਡੇ ਬੰਦੇ ਆ ਜਾਣਗੇ ਤੇ ਤੂੰ ਐਨ ਜੀ ਓ ਉਹਨਾਂ ਨੂੰ ਦੇ ਦੇਈਂ। ਮੈਨੂੰ ਤਾਂ- ਇਹਨੂੰ ਗੱਲ ਉਹ ਸੀ, ਇਹ ਇਹ ਤਾਂ ਛੱਡਦਾ ਹੁੰਦਾ ਸੀ ਵੈਸੇ ਹੀ ਵੀ ਅਗਲੇ ਨੇ ਕਹਿ ਦੇਣਾ ਨਹੀਂ ਨਹੀਂ ਤੁਸੀਂ ਕਰੋ। ਇਹ ਬਾਅਦ ਦੇ ਵਿੱਚ ਗੱਲ ਕਵਰ ਕਰਨ ਨਾਲ ਤੁਰ ਪਿਆ। ਬਾਅਦ ਦੇ ਵਿੱਚ ਇਹ ਬਹਾਨੇ ਲੱਭੇ ਵੀ ਹੁਣ ਇਹ ਮੇਰੇ ਮੂੰਹੋਂ ਗੱਲ ਨਿਕਲ ਗਈ ਹੈ ਤਾਂ ਅਗਲੇ ਨੇ ਐਕਸੈਪਟ ਕਰ ਲਈ ਹੈ, ਤਾਂ ਹੁਣ ਇਹਨੂੰ ਮੈਂ ਇਹ ਗੱਲ ਨੂੰ ਕਿੱਦਾਂ ਰੋਕਾਂ। ਇਹਨੇ ਬਾ- ਇਟਲੀ ਵਾਲਿਆਂ ਤੋਂ ਮੈਂ ਸੱਚੀ ਇਹ ਕਹਿਣਾ ਵਾਂ, ਇਹਨੇ ਕਦੀ ਵੀ ਉਹਦੀ ਫੁੱਲ ਆਡੀਓ ਰਿਲੀਜ਼ ਨਹੀਂ ਕੀਤੀ। ਮੈਂ ਕਹਿੰਦਾ ਇਹਦੀ ਆਡੀਓ ਰਿਲੀਜ਼ ਕਰ ਦਿਓ ਸਾਰੀ, ਹਨਾ, ਜੇ ਕੁਛ ਵਿੱਚ ਪਰਸਨਲ ਡਿਟੇਲ ਆ ਉਹਨੂੰ ਕੱਟ ਕੇ ਰਿਲੀਜ਼ ਕਰਦੇ ਹਨਾ। ਸੋਸ਼ਲ ਮੀਡੀਆ ਤੋਂ ਸਾਰੀ ਕਾਲ ਰਿਕਾਰਡਿੰਗ ਨੂੰ ਸਾਰੀ ਨੂੰ ਮੈਂ ਸੁਣੀ ਆ ਉਹ ਸਾਰੀ ਇਹਦੀ ਉਹ ਕਾਲ ਰਿਕਾਰਡਿੰਗ। ਮੈਂ ਕਹਿੰਦਾ ਉਹਨੂੰ ਕਿਤੇ ਸੋਸ਼ਲ ਮੀਡੀਆ ਤੇ ਪਾ ਦੇ, ਅੱਧਾ ਕੁ ਲੋਕਾਂ ਦਾ ਵਹਿਮ ਨਿਕਲ ਜਾਣਾ ਇਹ ਸਾਲਾ ਕਿੱਡਾ ਕੁ ਬਹਾਦਰ ਆ ਇਹ ਤੇ ਕਿੱਡਾ ਕੁ ਸੱਚਾ ਵਾ ਇਹ। ਤੇ ਇਟਲੀ ਵਾਲੇ ਨੂੰ ਕਰਨ ਲੱਗ ਪਿਆ, ਬਾਅਦ ਚ ਆ ਗਿਆ ਮਿੰਤਾਂ ਤੇ, ਤੇ ਬਾਅਦ ਚ ਪਹਿਲਾਂ ਇਹਦੇ ਗਲ ਪਵੇ, ਬਾਅਦ ਚ ਇਹਨੂੰ ਜਦੋਂ ਪਤਾ ਲੱਗਾ ਮੇਰੀ ਗੇਮ ਪੁੱਠੀ ਪੈ ਗਈ ਹੈ, ਬਾਅਦ ਚ ਉਹਨਾਂ ਭਰਾਈ ਪਿਆਰ ਸ਼ੁਰੂ ਕਰਨ ਨੂੰ ਫਿਰੇ ਵੀ ਆਪਾਂ ਤਾਂ ਭਰਾ ਵਾਂ, ਤੂੰ ਮੇਰਾ ਫਲਾਣ ਆ। ਉਹ ਇਟਲੀ ਵਾਲਾ ਕਹਿੰਦਾ ਵੀ ਕੱਲ੍ਹ ਨੂੰ ਮੇਰੇ ਆਉਣਗੇ ਬੰਦੇ ਉੱਥੇ ਲੁਧਿਆਣੇ, ਤੂੰ ਜਿੰਨੇ ਸੋਸ਼ਲ ਮੀਡੀਆ ਤੇ ਅਕਾਊਂਟ ਆ ਤੂੰ ਉਹਨਾਂ ਨੂੰ ਪਾਸਵਰਡ ਦੇ ਦੇਣੇ ਆ, ਜੋ ਵੀ ਤੂੰ ਸਮਝਾਉਣਾ ਵਾ ਕੱਲ੍ਹ ਨੂੰ ਮੇਰੇ ਤਿੰਨ ਬੰਦੇ ਆਉਣਗੇ ਤੂੰ ਉਹਨਾਂ ਨੂੰ ਸਮਝਾ ਦੇਈਂ। ਤੇ ਇਹ ਇਹਨੇ ਨਾ ਇਹ ਪਹਿਲਾਂ ਕਰੀ ਜਾਵੇ ਕੋਈ ਨਾ ਆ ਜਾਣ ਆ ਜਾਣ, ਤੇ ਗੱਲਾਂ ਗੱਲਾਂ 'ਚ ਫੇਰ ਇਹ ਗੱਲ ਲਈ ਜਾਵੇ ਹੌਲੀ ਹੌਲੀ। ਕਹਿੰਦਾ ਜੇ ਉਹ ਆ ਗਏ, ਜੇ ਉਹਨਾਂ ਨੂੰ ਕੁਛ ਹੋ ਗਿਆ ਮੇਰੀ ਜ਼ਿੰਮੇਵਾਰੀ ਨਹੀਂ, ਕਹਿੰਦਾ ਜੇ ਉਹਨਾਂ ਨੂੰ ਕੁਛ ਹੋ ਗਿਆ ਵੀ ਬਾਅਦ ਦੇ ਵਿੱਚ ਇਹਨੇ ਡਾਇਰੈਕਟਲੀ ਦੱਸੇ ਵੀ ਡਰਾਵੇ ਵੀ ਵੀ ਮੇਰੇ ਜਿਹੜੇ ਅੰਨੇ ਭਗਤ ਆ, ਕਿਉਂਕਿ ਮੈਂ ਵੀਡੀਓ ਪਾ ਦੂੰਗਾ, ਮੈਂ ਐਨ ਜੀ ਓ ਉਹਨਾਂ ਨੂੰ ਦੇਣ ਲੱਗਾ ਵਾਂ, ਤੇ ਮੇਰੇ ਜਿਹੜੇ ਅੰਨੇ ਭਗਤ ਆ ਜੇ ਉਹਨਾਂ ਦੇ ਗਲ ਪੈ ਗਏ ਤੇ ਮੇਰੀ ਜ਼ਿੰਮੇਵਾਰੀ ਨਹੀਂ ਹਨਾ। ਉਹਨਾਂ ਉਹਨੂੰ ਇਟਲੀ ਵਾਲੇ ਨੂੰ ਡਰਾਵੇ। ਬੰਦਾ ਪੁੱਛੇ ਵੀ ਤੂੰ ਆਲਵੇਜ਼ ਕਹਿੰਦਾ ਰਹਿੰਦਾ ਵੀ ਮੈਨੂੰ ਐਨ ਜੀ ਓ ਨੇ ਕੁਛ ਦਿੱਤਾ ਨਹੀਂ, ਮੈਨੂੰ ਹਮੇਸ਼ਾ ਟੈਨਸ਼ਨ ਦਿੱਤੀ ਆ, ਮੈਨੂੰ ਹਮੇਸ਼ਾ ਫਲਾਣ ਦਿੱਤਾ ਵਾ, ਮੇਰੇ ਕੋਲ ਐਨ ਜੀ ਓ ਲੈ ਲਓ, ਮੈਨੂੰ ਸੇਵਾ ਨਾਲ ਮਤਲਬ ਆ, ਸੇਵਾ ਹੋਣੀ ਚਾਹੀਦੀ ਆ। ਇਟਲੀ ਵਾਲਾ ਕਹਿੰਦਾ ਭਾਈ ਵੀ ਮੈਂ ਤੇਰੇ ਨਾਲ ਇਹ ਕਮਿਟਮੈਂਟ ਕਰਦਾ ਵੀ ਤੂੰ ਜਿੰਨੇ ਵੀ ਤੇਰੇ ਸੋਸ਼ਲ ਮੀਡੀਆ ਚੈਨਲਸ ਆ ਤੂੰ ਉਹਨਾਂ ਦੀ ਕਮਾਈ ਆਪਣੀ ਜੇਬ 'ਚ ਪਾਉਣਾ ਵਾ ਹਨਾ, ਤੈਨੂੰ ਪਾ ਤੂੰ ਆਪਾਂ ਨਹੀਂ, ਮੈਂ ਉਹੀ ਗੱਲ ਆ ਨਾ ਤੂੰ ਪਾ, ਪਰ ਰੰਡੀ ਰੋਣਾ ਨਾ ਕਰ। ਇਹ ਇਹਦਾ ਰੰਡੀ ਰੋਣਾ ਨਹੀਂ ਮੁੱਕਦਾ ਹੁੰਦਾ। ਤੇ ਇਟਲੀ ਵਾਲਿਆਂ ਨੇ ਕਿਹਾ ਜਿੰਨਾ ਵੀ ਸੋਸ਼ਲ ਮੀਡੀਆ ਦੇ ਚੈਨਲ ਤੋਂ ਕਮਾਈ ਆਊਗੀ ਨਾ ਅਸੀਂ ਉਹ ਵੀ ਉਲਟੀ ਸੇਵਾ ਦੇ ਵਿੱਚ ਪਾਵਾਂਗੇ, ਯੂਟਿਊਬ ਤੋਂ, ਸਨੈਪਚੈਟ ਤੋਂ, ਪ੍ਰਮੋਸ਼ਨਾਂ ਤੋਂ ਹਨਾ, ਪੇਡ ਜਿੰਨੇ ਵੀ ਤੁਸੀਂ ਕਰਦੇ ਹੋ ਵਾਟਐਵਰ, ਅਸੀਂ ਸਾਰੀ ਕਮਾਈ ਉਲਟੀ ਉਹਦੇ ਵਿੱਚ ਪਾਵਾਂਗੇ।
ਤੇ ਇਹ ਉਲਟ ਇਹ ਇਟਲੀ ਵਾਲੇ ਨੂੰ ਕਹਿੰਦਾ ਵੀ ਜੇ ਤੁਹਾਡੇ ਬੰਦੇ ਆ ਗਏ ਤਾਂ ਉਹਨਾਂ ਦੇ ਗਲ ਪੈ ਗਿਆ ਕੋਈ ਤੇ ਮੇਰੀ ਜ਼ਿੰਮੇਵਾਰੀ ਨਹੀਂ। ਇਟਲੀ ਵਾਲਾ ਕਿਉਂ ਕਹਿੰਦਾ ਵੀ ਨਹੀਂ ਇਹ ਗੱਲ ਨਹੀਂ, ਇਹ ਕੋਈ ਗੱਲ ਥੋੜੀ ਬਣੀ ਵੀ ਤੂੰ ਹੀ ਆਨਾ ਵਾ ਵੀ ਲੈ ਲਓ ਮੇਰੇ ਕੋਲੋਂ ਐਨ ਜੀ ਓ ਲੈ ਲਓ, ਤੁਸੀਂ ਸੇਵਾ ਕਰੋ, ਤੇ ਹੁਣ ਤੂੰ ਆਨਾ ਵੀ ਉਹਨਾਂ ਦੇ ਗਲ ਪੈ ਗਿਆ, ਇਦਾਂ ਥੋੜੀ ਗੱਲ ਆ। ਫੇਰ ਇਹਨੂੰ ਉਧਰ ਵੀ ਗੇਮ ਬਣਦੀ ਨਾ ਦਿਸੇ। ਤੇ ਬਾਅਦ ਵਿੱਚ ਕਹਿੰਦਾ ਤੁਸੀਂ ਇਹ ਗਰੰਟੀ ਚੱਕੋ ਵੀ ਤੁਸੀਂ ਜਿੱਦਾਂ ਦੀ ਸੇਵਾ ਕਰਦੇ ਆ ਵੀ ਹਨਾ ਵੀ ਕੋਈ ਸੇਵਾ 'ਚ ਨਹੀਂ ਫਰਕ ਪਊ। ਇਟਲੀ ਵਾਲਾ ਕਹਿੰਦਾ ਵੀ ਨਹੀਂ ਪਊਗਾ ਹਨਾ, ਵੀ ਅਸੀਂ ਇਟਲੀ ਨੇ ਉਹੀ ਗੱਲ ਕਹੀ ਕਿ ਅਸੀਂ ਜਿਹੜੀ ਸਾਡੀ ਚੈਨਲਾਂ ਦੀ ਕਮਾਈ ਹੋਊਗੀ ਨਾ, ਅਸੀਂ ਉਲਟੀ ਉਹਨੂੰ ਵਿੱਚ ਪਾਵਾਂਗੇ, ਅਸੀਂ ਉਹਨੂੰ ਵੀ ਸੇਵਾ ਦੇ ਵਿੱਚ ਹੀ ਉਲਟੀ ਪਾਵਾਂਗੇ। ਤੇ ਇਟਲੀ ਵਾਲੇ ਨੇ ਕਿਹਾ ਵੀ ਹਰੇਕ ਬੰਦੇ ਦਾ ਤਰੀਕਾ ਅਲੱਗ ਹੁੰਦਾ ਵਾ, ਅਸੀਂ ਸ਼ੁਰੂ ਸ਼ੁਰੂ ਦੇ ਵਿੱਚ ਹੋ ਸਕਦਾ ਵਾ ਕਿ ਸਾਨੂੰ ਸਮਝਣ ਦੇ ਵਿੱਚ ਦਸ ਦਿਨ ਲੱਗ ਜਾਣ, ਪੰਦਰਾਂ ਦਿਨ ਲੱਗ ਜਾਣ, ਵੀਹ ਦਿਨ ਲੱਗ ਜਾਣ, ਮਹੀਨਾ ਲੱਗ ਜੇ, ਸਾਡੀ ਕੋਸ਼ਿਸ਼ ਬਹੁਤ ਵਧੀਆ ਹੋਊਗੀ ਉਹਦੀ ਸੇਵਾ ਨੂੰ ਕਰਨ ਦੀ। ਇਹਨੇ ਪਿਓ ਦੇ ਪੁੱਤਰ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਬਾਅਦ ਦੇ ਵਿੱਚ। ਇਹ ਐਂਡ ਦੇ ਉੱਤੇ ਉਹਦੇ ਨਾਲ ਕਹਿਣ ਦਾ ਮਤਲਬ ਇਹ ਨਹੀਂ ਹੁੰਦਾ ਜਿਵੇਂ ਛੋਟੇ ਜਵਾਕ ਨੂੰ ਗੱਲਾਂ 'ਚ ਲੈਣ ਵਾਲਾ ਕੰਮ ਵੀ ਨਹੀਂ ਨਹੀਂ ਆਪਾਂ ਤੇ ਭਰਾ ਵਾਂ, ਫਿਰ ਉਹ ਬਾਅਦ 'ਚ ਉਹਦੀਆਂ ਤਾਰੀਫਾਂ ਇਟਲੀ ਵਾਲੇ ਦੀਆਂ, ਮੈਂ ਤੇਰੀਆਂ ਵੀਡੀਓ ਵੇਖਦਾ ਵਾਂ ਫਲਾਣ ਵੇਖ। ਸੋ ਗੱਲ ਮੁੱਕਦੀ ਇਹ ਕਿ ਇਹਨੇ ਐਂਡ ਕਾਲ ਤੱਕ ਜਿਹੜੇ ਬੰਦੇ ਨੇ ਪਹਿਲਾਂ ਇਹਨੇ ਫੜ ਮਾਰ ਲਈ ਕਿ ਮੈਂ ਐਨ ਜੀ ਓ ਟਰਾਂਸਫਰ ਕਰ ਦਾਂਗਾ। ਐਂਡ ਤੇ ਇਹ ਬੰਦੇ ਨੇ ਚਾਪਲੂਸੀ ਕਰ ਕਰਕੇ ਆਪਣੀ ਜਾਨ ਛਡਾ ਕੇ ਕਾਲ ਛੱਡੀ। ਤੇ ਬਾਅਦ ਦੇ ਵਿੱਚ ਵੀ ਉਹ ਹਾਲ ਚਾਲ ਪੁੱਛਦਾ ਹੁੰਦਾ ਸੀ, ਵੀਰ ਕਿੱਦਾਂ ਵਾ। ਪਹਿਲਾਂ ਆਇਆ ਉਹਦੇ ਹਨਾ ਵੀ ਚੜਨ ਸੀ ਉੱਤੇ ਚੜ੍ਹਾਈ ਕਰਨ, ਬਾਅਦ ਦੇ ਵਿੱਚ ਅੱਜ ਵੀ ਇਟਲੀ ਵਾਲੇ ਕੋਲ ਕਾਲ ਉਹਦੀ ਪਈ ਆ। ਤਾਂ ਮੈਂ ਤਾਂ ਕਹੂੰਗਾ ਯਾਰ, ਜਿੱਦਾਂ ਮੈਂ ਕਿਹਾ ਨਾ ਵੀ ਮੈਨੂੰ ਇਹ ਹੁੰਦਾ ਸੀ ਕਿ ਯਾਰ ਵੀ ਛੱਡ ਪਰਾਂ ਯਾਰ, ਵੀ ਵੀ ਜੋ ਹੁੰਦਾ ਹੋਈ ਜਾਣਦੇ ਹਨਾ, ਆਪਾਂ ਨੂੰ ਕੋਈ ਨੀ ਗਾ ਲੈਣਾ ਦੇਣਾ, ਵੀ ਜਿੰਨੇ ਸਮਝਣਾ ਵਾ ਸਮਝ ਜਾਣਾ, ਜਿੰਨੇ ਨਹੀਂ ਸਮਝਣਾ ਨਹੀਂ ਸਮਝਣਾ। ਪਰ ਅੱਜ ਕੱਲ੍ਹ ਨਾ ਇਹ ਚੁਤਿਆਪਾ ਜ਼ਿਆਦਾ ਹੋ ਰਿਹਾ ਵਾ, ਤੇ ਚੁਤਿਆਪਾ ਵੀ ਉਹੜੀ ਚੀਜ਼ ਨੂੰ ਲੈ ਕੇ ਹੋ ਰਿਹਾ ਵਾ, ਉਹੜੇ ਰਾਹ ਦੇ ਉੱਤੇ ਬਹਿ ਰਿਹਾ ਵਾ ਜਿਹੜੇ ਰਾਹ ਤੇ ਲੋਕੀ ਜਾਣੇ ਚਾਹੁੰਦੇ ਜਾਣਾ ਚਾਹੁੰਦੇ ਆ, ਤੇ ਉਹੜੇ ਰਾਹ ਤੋਂ ਡੋਲਣ ਵਾਲੀਆਂ ਗੱਲਾਂ ਵਾ, ਉਹੜੇ ਰਾਹ ਦੇ ਉੱਤੇ ਠੱਗੀ ਦਾ ਠੱਗੀ ਦੀ ਦੁਕਾਨ ਲਾਉਣ ਦੀ ਗੱਲ ਆ ਉਹਦੇ ਉੱਤੇ, ਸਮਝੇ। ਪਾ ਦਈਏ ਫਿਰ ਭਾਜੀ, ਇਟਲੀ ਵਾਲਾ ਕਹਿੰਦਾ ਪਾ ਦਈਏ ਫਿਰ, ਪਾ ਦੇ ਭਰਾਵਾ। ਮੈਂ ਤਾਂ ਕਹਿੰਦਾ ਵੀ ਜੇ ਕੋਈ ਪਰਸਨਲ ਡਿਟੇਲ ਆ ਨਾ ਉਹਨੂੰ ਕੱਟ ਕੁੱਟ ਕੇ ਤੂੰ ਜੋ ਵੀ ਆ ਇਹਦੀ ਪਾ ਦੇ ਇਹਦੀ ਸਾਲੇ ਦੀ, ਕਿਉਂਕਿ ਇਹਨੇ ਨਾ ਜਿਹੜਾ ਹੁਣ ਕੀਤਾ ਨਾ ਜਿਹੜਾ ਚੁਤਿਆਪਾ ਆ ਉਹ ਬਹੁਤ ਗੰਦੀ ਚੀਜ਼ ਆ ਯਾਰ। ਕਿਉਂਕਿ ਗੱਲ ਸੱਚੀ ਆ ਕਿ ਉਹ ਜਿਵੇਂ ਮੈਂ ਉਹ ਬਾਬੇ ਦੀ ਇੱਕ ਦਿਨ ਗੱਲ ਸੁਣਦਾ ਹਾਂ, ਬੜੀ ਵਧੀਆ, ਕਿਉਂਕਿ ਯਾਰ ਨਾ ਮੈਂ ਵੀ ਜ਼ਿੰਦਗੀ ਦੇ ਉਹੜੇ ਇੱਕ ਦੌਰ ਦੇ ਵਿੱਚ ਆ ਜਿੱਥੇ ਮੈਂ ਕਹਿਣ ਦਾ ਮਤਲਬ ਵੀ ਹੁਣ ਉਮਰ ਵੀ ਹੋਈ ਜਾਂਦੀ ਆ, ਪੈਸਾ ਵੀ ਕਮਾ ਲਿਆ, ਤੇ ਅਸੀਂ ਕੁ- ਕੁਆਤਰਿਆਂ ਨੂੰ ਸਾਡੇ ਬੁੜੇ ਨੇ ਨਹੀਂ ਸਾਨੂੰ ਦਿੱਤਾ, ਸਾਡੇ ਬੁੜੇ ਨੇ ਨਹੀਂ ਸਾਨੂੰ ਦਿੱਤਾ। ਅਸੀਂ ਮੈਂ ਅਠਾਰਾਂ ਦਾ ਬਾਹਰ ਆਇਆ ਸੀ, ਅਠਾਰਾਂ ਦਾ ਆ ਕੇ ਮੈਂ ਅੱਠ ਸਾਲ ਧੱਕੇ ਖਾਧੇ, ਮੇਰੇ ਪੇਪਰ ਨਹੀਂ ਬਣੇ, ਕੱਚਾ ਰਿਹਾ, ਪੇਪਰ ਬਣਾਏ, ਕਰੋੜਾਂ ਰੁਪਈਆ ਪਿੱਛੇ ਕਰਜ਼ਾ ਲਾਇਆ, ਬਣਾਇਆ ਆਪਣੇ ਆਪ ਨੂੰ। ਅਸੀਂ ਆਪਣੇ ਪੈਰਾਂ ਤੇ ਆਪ ਖਲੋਤੇ ਹਾਂ, ਸਾਡਾ ਬੁੜਾ ਨਹੀਂ ਸਾਡੇ ਪਿੱਛੇ ਖਲੋਤਾ। ਸਾਨੂੰ ਕਹਿਣ ਦਾ ਮਤਲਬ ਖਲੋਂਦਾ ਤਾਂ ਹਰੇਕ ਦਾ ਬਾਪੂ ਸਪੋਰਟ ਹੀ ਕਰਦਾ ਬਸ, ਪਰ ਸਾਡੇ ਬਾਪੂ ਨੇ ਸਾਡੇ ਮੂੰਹ 'ਚ ਚਾਂਦੀ ਦਾ ਚਮਚ ਨਹੀਂ ਪਾਇਆ ਕਿ ਆਹ ਚੱਕ ਤਾਂ ਉਹ ਚੱਕ, ਹਨਾ। ਅਸੀਂ ਜੋ ਵੀ ਕੀਤਾ, ਜੋ ਕਮਾਇਆ, ਆਪਣੇ ਸਿਰ ਤੇ ਕਮਾਇਆ, ਆਪਣੇ ਸਿਰ ਤੇ ਖਲੋਤੇ ਹਾਂ। ਪਰ ਉਹਦੇ ਬਾਵਜੂਦ ਵੀ ਸਾਰਾ ਕੁਝ ਕਰਨ ਦੇ ਦੀਨ ਦੁਨੀਆ ਘੁੰਮ ਫਿਰ ਕੇ ਵੇਖੀ ਆ, ਟਰੈਵਲ ਕਰਕੇ ਵੇਖਿਆ ਵਾ, ਤੇ ਅਖੀਰੀ ਇਹੋ ਗਿਆਨ ਪਾਇਆ ਕਿ ਯਾਰ ਜਿਹੜਾ ਸੱਚ ਆ ਨਾ, ਉਹ ਅਖੀਰੀ ਮੌਜ ਆ ਵੀ ਆਪਣੀ। ਉਹ ਭਰਾਵੋ ਆ ਸੱਚ ਕੋਈ ਹੋਰ ਹੀ ਨਾ ਸੋਚ ਲਿਓ, ਪਤਾ ਨਹੀਂ ਡਲੀ ਵੱਟੀ ਫਿਰਦਾ ਵਾ। ਆ ਜੇ ਭਰਾਵੋ ਆ ਗ੍ਰੀਨ ਟੀ ਜੇ, ਗੱਲ ਕੀ ਆ ਵੀ ਆ ਜੇ ਚਾਕਲੇਟ। ਤੇ ਤੇ ਮੈਂ ਕਹਿ ਰਿਹਾ ਕਿ ਅਖੀਰੀ ਸੱਚ ਇਹੋ ਹੀ ਆ ਕਿ ਬੰਦਾ ਮੌਜ 'ਚ ਰਵੇ, ਉਹਨੂੰ ਉਹ ਨਾ ਖੁਸ਼ੀ ਤੋਂ ਬਹੁਤ ਖੁਸ਼ ਹੋਵੇ, ਨਾ ਉਹ ਗਮੀ ਤੋਂ ਬਹੁਤਾ ਡਿਸਟਰਬ ਹੋਵੇ। ਉਹ ਇਹ ਸੱਚ ਮੰਨ ਲੇ ਕਿ ਇਹ ਊਚ ਨੀਚ ਇਹ ਚੱਲਦੀ ਰਹਿਣੀ ਆ। ਤੇ ਉਹ ਜੇ ਜਿਹੜੀ ਚੀਜ਼ ਨੂੰ ਮੰਨ ਲੂਗਾ ਨਾ, ਤੇ ਫਿਰ ਉਹ ਡਿਸਟਰਬ ਨਹੀਂ ਹੋਊਗਾ ਬਹੁਤਾ ਜ਼ਿਆਦਾ, ਹਨਾ। ਮੈਂ ਅਕਸਰ ਆਪਣੇ ਆਪ ਨੂੰ ਇਹ ਕਨਵਿੰਸ ਕਰਦਾ ਕਰਦਾ ਰਹਿਣਾ। ਵਧੀਆ ਡਾਰਲਿੰਗ, ਉਹ ਤੁਸੀਂ ਸੁਣਾਓ। ਅੱਛਾ, Italy ਵਾਲਾ ਵਿੱਚ ਹੀ ਲੱਗਾ ਗਈ ਨਾ। ਸੋ ਜਿਹੜੀ ਇਹਨੇ ਦੁਕਾਨ ਲਾਈ ਨਾ, ਜਿਹੜੇ ਰਾਹ ਤੇ ਹੁਣ ਇਹਨੇ ਦੁਕਾਨ ਲਾਈ ਹੈ ਨਾ, ਉਹ ਬਹੁਤ ਮੈਨੂੰ ਚੁਭਿਆ ਵੀ ਯਾਰ ਵੀ ਜਿਹੜਾ ਇੱਕ ਸੱਚਾ ਅਖੀਰਲਾ ਮਾਰਗ ਆ, ਜਿਹਦੇ ਤੇ ਬੰਦੇ ਨੇ ਸ਼ਾਂਤੀ ਸਕੂਨ ਅਚੀਵ ਕਰਨਾ ਵਾ, ਤੂੰ ਯਾਰ ਉਹਦੇ ਚ ਆ ਕੇ ਵੀ ਮਿਲਾਵਟ ਭੈਣ ਚੋ ਕੱਲ ਹੀ ਬਸ ਇਸੇ ਚੁਤਿਆਪੇ ਕਰਕੇ ਹੀ ਕਿ ਸਾਡਾ ਸੋਸ਼ਲ ਮੀਡੀਆ ਦੇ ਉੱਤੇ ਚੱਲਦਾ ਰਵੇ ਸਾਡਾ ਚੁਤਿਆਪਾ ਸਾਰਾ ਕੁਝ। ਜੇ ਤੂੰ ਜੇ ਤੂੰ ਇਨਲਾਈਟਨ ਹੋ ਗਿਆ ਵਾ, ਤੂੰ ਕਹਿਣਾ ਵਾ ਵੀ ਮੈਨੂੰ ਗਿਆਨ ਹੋ ਗਿਆ ਵਾ, ਤੂੰ ਝੂਠ ਨਾ ਬੋਲੇ ਆਪਣੀ ਆਡੀਅੰਸ ਦੇ ਨਾਲ। ਤੂੰ ਕਹਿ ਭਾਈ ਮੈਂ ਤੀਹ ਪੈਂਤੀ ਲੱਖ ਰੁਪਈਆ ਮਹੀਨੇ ਦਾ ਛਾਪਦਾ। ਮੈਂ ਤੁਹਾਨੂੰ ਮੈਂ ਦੱਸਦਾ ਯਾਰ, ਮੈਂ ਪੋਡਕਾਸਟ ਕਰਦਾ ਰਿਹਾ, ਮੈਂ ਪੋਡਕਾਸਟ ਨਹੀਂ ਕਰਦਾ ਹੁਣ। ਉਹਦਾ ਰੀਜ਼ਨ ਇਹ ਆ ਕਿ ਮੈਨੂੰ ਨਹੀਂ ਕੋਈ ਸਬਜੈਕਟ ਲੱਗਦਾ ਕੋਈ ਗੱਲ ਕਰਨ ਵਾਲਾ, ਮੈਨੂੰ ਨਹੀਂ ਕੋਈ ਬੰਦਾ ਟੱਕਰਦਾ ਜਿਹਦੇ ਨਾਲ ਮੈਂ ਬਹਿ ਕੇ ਕਹਾਂ ਵੀ ਆ ਜਾ ਬਹਿ ਕੇ ਗੱਲਾਂ ਕਰੀਏ ਤੇ ਮੈਨੂੰ ਗੱਲਬਾਤ 'ਚ ਮਜ਼ਾ ਆਵੇ। ਗੱਲਾਂ ਤਾਂ ਮੈਂ ਕਿਸੇ ਦੇ ਨਾਲ ਵੀ ਘੰਟਾ ਬਹਿ ਕੇ ਮੈਂ ਵੀ, ਜਦੋਂ ਤੁਸੀਂ ਟਰੈਵਲ ਕਰਦੇ ਆ, ਤੁਸੀਂ ਨਵੀਆਂ ਨਵੀਆਂ ਥਾਵਾਂ ਵੇਖਦੇ ਆ, ਤੁਸੀਂ ਕੋਈ ਹੋਰ ਬੰਦਾ ਘੁੰਮ ਕੇ, ਤੁਸੀਂ ਘੰਟਾ ਉਹਨਾਂ ਗੱਲਾਂ ਕਰ ਸਕਦੇ ਆ, ਤੁਸੀਂ ਇੰਗੇਜ ਕਿਸੇ ਨੂੰ ਘੰਟਾ ਰੱਖ ਸਕਦੇ ਆ। ਪਰ ਮੈਨੂੰ ਹੁੰਦਾ ਵੀ ਨਹੀਂ ਯਾਰ ਕੀ ਫਾਇਦਾ ਯਾਰ, ਕਿਉਂਕਿ ਮੈਂ ਆਲਵੇਜ਼ ਸੋਸ਼ਲ ਮੀਡੀਆ ਤੇ ਰਹਿੰਦਿਆਂ ਇਹ ਚੀਜ਼ ਵੇਖੀ ਆ ਕਿ ਯਾਰ ਮੈਂ ਜਿਹੜੇ ਲੋਕੀ ਮੇਰੇ ਨਾਲ ਜੁੜੇ ਆ ਨਾ ਆਡੀਅੰਸ, ਉਹਨਾਂ ਦਾ ਸੌਦਾ ਨਹੀਂ ਕਰਨਾ ਮੋਨੇਟਾਈਜੇਸ਼ਨ ਕਰਕੇ। ਵੀ ਮੈਨੂੰ ਰੱਬ ਨਾ ਮੇਰੇ ਕੰਮਕਾਰ ਤੋਂ ਹੋਰਾਂ ਬੰਨਿਆਂ ਤੋਂ ਮੈਨੂੰ ਪੈਸੇ ਦਿੰਦਾ ਰਹੇ, ਤਾਂ ਜੋ ਮੈਨੂੰ ਜਿਹੜੇ ਮੈਨੂੰ ਸੋਸ਼ਲ ਮੀਡੀਆ ਦੀ ਫੋਲੋਇੰਗ ਹੈ ਨਾ, ਉਹ ਮੈਨੂੰ ਸੇਲ ਨਾ ਕਰਨੀ ਪਵੇ, ਕਿਸੇ ਦੇ ਅੱਗੇ ਸਿੱਟਣੀ ਨਾ ਪਵੇ। ਕਿਉਂਕਿ ਵੇਖੋ ਮੈਂ ਅੱਜ ਕਹੂੰਗਾ ਕਿ ਯਾਰ ਆਹ ਇੱਦਾਂ ਵਾ ਜਾਂ ਉਹ ਉੱਦਾਂ ਵਾ। ਮੈਨੂੰ ਇੱਥੇ ਮੰਨ ਲਓ ਆਪਣੇ ਕੋਲ ਸਾਢੇ ਤਿੰਨ ਲੱਖ ਫਾਲੋਅਰ ਆ, ਸਾਢੇ ਤਿੰਨ ਲੱਖ ਦੇ ਵਿੱਚੋਂ ਮੰਨ ਲਓ ਵੀ ਕਿਸੇ ਟਾਈਮ ਵੀਹ ਹਜ਼ਾਰ ਆਪਣਾ ਆਪਾਂ ਨੂੰ ਵੇ ਵੀਹ ਹਜ਼ਾਰ ਨੇ ਵੇਖ ਲਿਆ ਯਾਰ, ਚਾਹੇ ਜੋ ਮਰਜ਼ੀ ਹੋਵੇ, ਚਾਰ ਪੰਜ ਜਾਣੇ ਯਾਰ ਗੱਲਾਂ 'ਚ ਆ ਹੀ ਜਾਂਦੇ ਆ ਯਾਰ, ਚਾਰ ਪੰਜ ਜਾਣੇ ਫਸ ਹੀ ਜਾਂਦੇ ਆ। ਤੇ ਉਹ ਚਾਰ ਪੰਜ ਜਾਣੇ ਨਹੀਂ ਗੇ, ਚਾਰ ਪੰਜ ਜਾਣਿਆਂ ਦੀ ਸਾਲਾਂ ਦੀ ਜ਼ਿੰਦਗੀ ਆ। ਮੰਨ ਲਓ ਕੋਈ ਕਿਸੇ ਨੇ ਮੇਰੇ ਕਹੇ ਤੇ ਕਿਸੇ ਉਹੜੀ ਜਗ੍ਹਾ ਤੇ ਇਨਵੈਸਟ ਕਰ ਲਿਆ ਹਨਾ, ਜਿਹੜੇ ਅੱਜ ਕੱਲ੍ਹ ਆਂਦੇ ਆ ਵੀ ਅਸੀਂ ਆਹ ਪਲੇਟਫਾਰਮ ਬਣਾਇਆ ਇਨਵੈਸਟਿੰਗ ਦਾ, ਤੁਸੀਂ ਉੱਤੇ ਆ ਜਾਓ ਜੀ, ਤੁਸੀਂ ਉੱਤੇ ਕੋਈ ਚੱਕਰ ਹੀ ਨਹੀਂ ਗਾ, ਅਸੀਂ ਗਰੰਟੀ ਦਿੰਨੇ ਆ ਜੀ ਵੀ ਪੈਸਾ ਹੀ ਪੈਸਾ ਜੀ, ਹੋਣਾ ਹੀ ਨਹੀਂ ਘਾਟਾ ਤਾਂ ਹੋਣਾ ਹੀ ਨਹੀਂਗਾ, ਵੀ ਸਾਡਾ ਆਹ ਕ੍ਰਿਪਟੋ ਦਾ ਪਲੇਟਫਾਰਮ ਆ ਸਾਡਾ, ਜਾਂ ਉਹ ਚੀਜ਼ ਆ ਜੀ ਸਾਡੀ, ਜਾਂ ਅਸੀਂ ਪ੍ਰਾਪਰਟੀਆਂ ਤੋਂ ਉਹ ਵੀ ਤੁਹਾਨੂੰ ਪੱਕਾ ਸੌ ਪਰਸੈਂਟ ਪ੍ਰੋਫਿਟ ਹੀ ਪ੍ਰੋਫਿਟ ਆ। ਹੁਣ ਉਹ ਤੋਂ ਇਨਫਲੂਐਂਸ ਹੋ ਕੇ ਚਾਰ ਪੰਜ ਜਾਣੇ ਵੀ ਫਸ ਗਏ। ਉਹ ਚਾਰ ਪੰਜ ਨੰਬਰ ਨਾ ਵੇਖੋ ਚਾਰ ਪੰਜ ਦਾ, ਉਹ ਚਾਰ ਪੰਜਾਂ ਦਾ, ਉਹ ਜੇ ਫਸੇ ਚਾਰ ਪੰਜਾਂ ਦੇ ਕਈ ਸਾਲ ਖਰਾਬ, ਕਈ ਸਾਲ। ਮੇਰਾ ਇੱਕ ਘੰਟੇ ਦਾ ਪੋਡਕਾਸਟ ਆ, ਪਰ ਉਹਨਾਂ ਦੇ ਚਾਰਾਂ ਪੰਜਾਂ ਦੇ ਕਈ ਸਾਲ ਖਰਾਬ ਆ। ਤੇ ਉਹ ਚਾਰਾਂ ਪੰਜਾਂ ਦੇ ਕਈ ਸਾਲ ਉਹਨਾਂ ਦੇ ਕੱਲਿਆਂ ਦੇ ਖਰਾਬ ਨਹੀਂ, ਨਾਲ ਉਹਨਾਂ ਦੇ ਪਰਿਵਾਰ ਖਰਾਬ ਆ, ਉਹਨਾਂ ਦੀਆਂ ਫੈਮਲੀਆਂ ਦੀ, ਉਹਨਾਂ ਦੀ ਫੈਮਲੀਆਂ ਦਾ ਸਕੂਨ ਖਰਾਬ ਆ। ਤੁਸੀਂ ਸਾਲਿਓ ਆਨੇ ਅਸੀਂ ਐਨਲਾਈਟਨ ਹੋ ਗਏ ਆ, ਤੁਸੀਂ ਕਰਦੇ ਆ ਸੌਦੇ ਟੱਬਰਾਂ ਦੇ, ਸਾਲੇ ਮੇਰੇ ਐਨਲਾਈਟਨ ਦੇ। ਮੈਨੂੰ ਸੱਚੀ ਗੱਲ ਕਿ ਬੜੀ ਖਿਝ ਆਈ ਯਾਰ, ਕਿਉਂਕਿ ਮੈਂ ਨਾ ਮੈਂ ਆਪਣੇ ਅੰਦਰ ਰੋਕ ਕੇ ਰੱਖਿਆ ਸੀ ਜਿੱਦਾਂ ਦਾ ਇਹਦਾ ਚੁਤਿਆਪਾ ਜਿਹਾ ਆਇਆ ਸੀ। ਮੈਂ ਕਿਹਾ ਸੀ, ਤੇ ਮੈਂ ਸੱਚੀ ਆਸ ਕੀਤੀ ਸੀ ਕਿ ਇਹ ਸਾਲਾ ਐਨਲਾਈਟਨ ਹੋ ਗਿਆ ਜਾਂ ਸਮਥਿੰਗ, ਇਹਨੂੰ ਵੀ ਇਹ ਇਹ ਹੌਲੀ ਹੌਲੀ ਅਵਸਥਾ ਜਾਣ ਡਿਆ, ਪਰ ਇਹਦਾ ਕੋਈ ਐਨਲਾਈਟਨ ਲੂਟ ਨਹੀਂ ਹੋਇਆ ਸਾਲਾ ਮੇਰਾ, ਇਹਦਾ ਸਾਰਾ ਚੁਤਿਆਪਾ ਵਾ, ਸਟਿਲ ਉਹੀ ਸਾਰਾ ਕੁਝ ਚੱਲ ਰਿਹਾ। ਹੁਣ ਤੁਸੀਂ ਸੇਮ ਉਹੀ ਗੱਲ ਆ ਨਾ ਵੀ ਤੁਸੀਂ ਜੇ ਆਨੇ ਐਨਲਾਈਟਨ ਹੋ ਗਏ, ਤੁਸੀਂ ਅੱਜ ਕਹਿੰਦੇ ਵੀ ਮੈਂ ਜ਼ਿੰਦਗੀ ਪਹਿਲਾਂ ਮੈਂ ਭੁੱਲਿਆ ਹੀ ਫਿਰਦਾ ਸੀ, ਮੈਂ ਟਾਈਮ ਵੇਸਟ ਕਰਤਾ, ਮੈਂ ਜ਼ਿੰਦਗੀ ਵੇਸਟ ਕਰਤੀ, ਤੁਸੀਂ ਇਹ ਗੱਲਾਂ ਆਨੇ ਆ। ਫਿਰ ਇਹਦਾ ਮਤਲਬ ਜੇ ਤੁਸੀਂ ਆਪਣਾ ਘਾਟਾ ਮਹਿਸੂਸ ਕਰਦੇ ਆ ਕਿ ਮੈਂ ਟਾਈਮ ਵੇਸਟ ਕਰਤਾ, ਤੇ ਤੁਸੀਂ ਹੋਰ ਦੇ ਟਾਈਮ ਦਾ ਵੀ ਸੋਚੋਗੇ ਨਾ ਵੀ ਯਾਰ ਵੀ ਜੇ ਮੇਰਾ ਵੇਸਟ ਹੋਇਆ ਦੂਜੇ ਦਾ ਨਾ ਵੇਸਟ ਹੋਵੇ, ਫਿਰ ਤੁਸੀਂ ਦੂਜੇ ਦਾ ਨਹੀਂ ਚਾਹੋਗੇ, ਠੀਕ ਹੈ ਨਾ। ਮੈਂ ਤਾਂ ਸਾਰਿਆਂ ਨੂੰ ਆਨਾ ਹੁੰਦਾ ਯਾਰ, ਬਹੁਤ ਜਾਣੇ ਆਖਣਗੇ, ਮੈਂ ਸੱਚੀ ਵੇਖੋ ਇਹ ਨਹੀਂ ਹੁੰਦਾ ਕਿ।